ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਹੋਰ ਹੀ ਬਹੁਤ ਹੀ ਇੰਪੋਰਟੈਂਟ ਰੁੱਖ, ਕੁਸਮ ਦੇ ਰੁੱਖ ਬਾਰੇ ਗੱਲ ਕਰਾਂਗੇ। ਇਹ ਬਹੁਤ ਹੀ ਵਿਸ਼ਾਲ ਰੁੱਖ ਬਣਦਾ ਤੇ ਪਤਝੜੀ ਰੁੱਖ ਆ। ਇਹਨੂੰ ਲਾਖ ਰੁੱਖ ਵੀ ਕਹਿ ਦਿੰਦੇ ਆ। ਜਿਹੜੀ ਬਹੁਤ ਹੀ ਜਿਹੜੀ ਫਾਈਨੈਸਟ ਕੁਆਲਿਟੀ ਜਿਹੜੀ ਹੈਗੀ ਆ, ਇਹਦੀ ਲਾਖ ਬਣਦੀ ਆ, ਉਹਨੂੰ ਕੁਸਮੀ ਲਾਖ ਕਹਿੰਦੇ ਆ। ਮਤਲਬ ਜਿਹੜੇ ਮਤਲਬ ਕਹਿੰਦਾ ਵੀ ਹੋਸਟ ਟਰੀ ਆ ਲਾਖ ਕੀੜਿਆਂ ਵਾਸਤੇ। ਉਹਦੇ ਲਾਖ ਤੋਂ ਫਿਰ ਅੱਗੇ ਜਿਹੜਾ ਸਮਾਨ ਬੈਂਗਲਸ ਬਣਦੀਆਂ ਹੈਗੀਆਂ, ਇਹਦਾ ਸਮਾਨ ਬਣਦਾ ਹੈਗਾ ਸਿਸਟਮ ਸਾਡਾ। ਸੁਨਿਆਰੇ ਨੂੰ ਵਰਤਦੇ ਆ ਲਾਖ ਨੂੰ ਸਾਰਾ ਸਿਸਟਮ। ਇਹ ਸਭ ਗੱਲ ਕਰਾਂਗੇ ਕਿੱਥੇ ਪਾਇਆ ਜਾਂਦਾ। ਇਹ ਛੱਤੀਸਗੜ੍ਹ ਹੋਇਆ, ਝਾਰਖੰਡ ਹੋ ਗਿਆ, ਉੜੀਸਾ ਹੋ ਗਿਆ, ਮੱਧ ਪ੍ਰਦੇਸ਼ ਜੰਗਲਾਂ 'ਚ ਪਾਇਆ ਜਾਂਦਾ ਹੈ। ਜਿਹੜੇ ਪੰਜਾਬ ਹੈਗਾ, ਪੰਜਾਬ ਦੇ ਵਿੱਚ ਸਾਡੇ ਜਿਹੜੇ ਹੈਗਾ ਇਹਨੂੰ ਐਜ਼ ਏ ਔਰਨਾਮੈਂਟਲ ਤੌਰ 'ਤੇ ਲਾਇਆ ਜਾਂਦਾ ਹੈ। ਜਿਵੇਂ ਚੰਡੀਗੜ੍ਹ 'ਚ ਇੱਕ ਬਹੁਤ ਵੱਡੀ ਲਾਈਨ ਲੱਗੀ ਹੋਈ ਆ, ਤਾਂ ਜਦੋਂ ਉਹ ਮਤਲਬ ਪੱਤੇ ਝਾੜ ਕੇ, ਪਤਝੜੀ ਰੁੱਖ ਹੋਣ ਕਰਕੇ ਜਦੋਂ ਪੱਤੇ ਝਾੜ ਕੇ ਲਾਲ ਨਵੇਂ ਪੱਤੇ ਕਿਹੜਾ ਲਾਲ ਪੱਤੇ ਨਿਕਲਦੇ ਆ, ਉਹ ਰੋਡ ਬਹੁਤ ਹੀ ਸੋਹਣੀ ਲੱਗਦੀ ਹੈਗੀ। ਜਿੱਥੇ ਵੀ ਲੱਗਿਆ ਹੁੰਦਾ ਇਹ ਸ਼ਹਿਰਾਂ ਦੇ ਵਿੱਚ, ਯੂਨੀਵਰਸਿਟੀ ਕਾਲਜਾਂ 'ਚ ਲੱਗਦਾ, ਤੇ ਲਾਲ ਜਿਹੜੀ ਭੈ ਮਾਰਦੀ ਹੈ ਪੱਤਿਆਂ ਦੀ, ਉਹ ਬਹੁਤ ਹੀ ਸੋਹਣੀ ਲੱਗਦੀ ਹੈਗੀ ਹੈ। ਹੁਣ ਗੱਲ ਕਰਾਂਗੇ ਜਿਹੜਾ ਫਰੂਟ ਬਹੁਤ ਇੰਪੋਰਟੈਂਟ ਆ। ਫਰੂਟ ਹੋਇਆ, ਇਹਦਾ ਆਇਲ ਹੋ ਗਿਆ, ਤਾਂ ਇਹ ਬਹੁਤ ਹੀ ਮੈਡੀਸਨ ਗੁਣ ਰੱਖਦਾ ਹੈਗਾ। ਫਲ ਕੀ ਹੈਗਾ? ਫਲ ਜਿਹੜਾ ਰਿਚ ਸੋਰਸ ਹੈਗਾ ਪ੍ਰੋਟੀਨ ਦਾ, ਐਨਰਜੀ ਦਾ, ਤੇ ਐਸੈਂਸ਼ੀਅਲ ਮਾਈਕਰੋ ਨਿਊਟ੍ਰੀਐਂਟਸ ਵੀ ਪਾਏ ਜਾਂਦੇ ਆ ਜਿਹੜੇ ਫਲ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜਿਹੜੇ ਆਦੀਵਾਸੀ ਲੋਕ ਹੁੰਦੇ ਆ ਇਹਨੂੰ ਖਾਂਦੇ ਆ, ਜਿਹੜੇ ਛੱਤੀਸਗੜ੍ਹ ਝਾਰਖੰਡ ਦੇ, ਉਹਨਾਂ ਦੀ ਜਿਹੜੀ ਨਿਊਟ੍ਰੀਸ਼ਨ ਦੀ ਪੂਰਤੀ ਕਰਦਾ ਹੈਗਾ ਜਿਹੜਾ ਫਲ ਹੈਗਾ। ਉਹਦੇ ਵਿੱਚ 100 ਗ੍ਰਾਮ ਜੇ ਫਲ ਲਈ, ਉਹਦੇ ਵਿੱਚ ਕੀ ਕੀ ਗੁਣ ਪਾਏ ਜਾਂਦੇ ਦੱਸਦਾ ਤੁਹਾਨੂੰ ਮੈਂ। ਇੱਕ 53 ਕਿਲੋ ਕੈਲਰੀ ਐਨਰਜੀ ਹੈਗੀ, 1.5 ਗ੍ਰਾਮ ਪ੍ਰੋਟੀਨ ਹੈਗਾ, 0.8 ਗ੍ਰਾਮ ਫੈਟ ਆ, 9.9 ਗ੍ਰਾਮ ਕਾਰਬੋਹਾਈਡਰੇਟਸ ਆ, 15 ਮਿਲੀਗ੍ਰਾਮ ਕੈਲਸ਼ੀਅਮ ਆ। ਇਹ ਸਾਰੀ ਇਹਦੀ ਨਿਊਟ੍ਰੀਸ਼ਨ ਵੈਲਿਊ। ਇਸ ਕਰਕੇ ਇਹ ਬਹੁਤ ਹੀ ਜ਼ਬਰਦਸਤ ਉਹਨਾਂ ਦੀ ਖੁਰਾਕ ਦਾ ਸਾਧਨ ਹੈਗਾ ਆਦੀਵਾਸੀ ਲੋਕਾਂ ਦਾ। ਤਾਂ ਜਿਹੜੀ ਉਹ ਕਮਿਊਨਿਟੀ ਹੈਗੀ ਆ, ਉਸ ਲਈ ਇਹ ਜਿਵੇਂ ਦੱਸਿਆ ਭੋਜਨ ਦਾ ਸੋਰਸ ਆ, ਆਇਲ ਦਾ ਸੋਰਸ ਆ ਤੇ ਹਰਬਲ ਮੈਡੀਸਨ ਦਾ ਸੋਰਸ ਹੈਗਾ। ਉਹਨਾਂ ਤੋਂ ਹਰਬਲ ਮੈਡੀਸਨ ਵਾਸਤੇ ਤੌਰ 'ਤੇ ਵਰਤਿਆ ਜਾਂਦਾ। ਉਹ ਜਿਹੜਾ ਪੱਕਿਆ ਇਹਦਾ ਫਲ ਖਾਂਦੇ ਹੈਗੇ ਆ, ਜਿਹੜਾ ਤੇਲ ਨਿਕਲਦਾ ਉਹ ਸਕਿਨ ਡਿਜ਼ੀਜ਼ ਨੂੰ ਠੀਕ ਕਰਨ ਵਾਸਤੇ ਵਰਤਦੇ ਹੈਗੇ ਆ। ਜੁਆਇੰਟ ਪੇਨ ਕਿਸੇ ਦੇ ਹੋ ਜੇ, ਹੇਅਰ ਲਾਸ ਹੋ ਜੇ, ਉਸ ਤੋਂ ਬਾਅਦ ਗੈਸਟਰਾਈਟਸ ਹੁੰਦਾ ਜਿਵੇਂ ਕਿਸੇ ਦੀ ਪੇਟ ਦੀ ਬਿਮਾਰੀ ਹੋ ਜੇ, ਜੇ ਕੰਨ 'ਚ ਪੇਨ ਹੋਵੇ ਤਾਂ ਸਟਮਕ ਜਿਹੜੇ ਵਰਮ ਹੋਣ, ਉਹਦੇ ਵਾਸਤੇ ਇਹ ਕੁਸਮ ਦੇ ਤੇਲ ਨੂੰ ਵਰਤਦੇ ਹੈਗੇ ਆ। ਉਸ ਤੋਂ ਬਾਅਦ ਜਿਹੜਾ ਕੁਸਮ ਹੈਗਾ ਨੈਚੁਰਲ ਮੋਸਕੀਟੋ ਰਿਪੈਲੈਂਟ ਦਾ ਕੰਮ ਕਰਦਾ। ਜਿਵੇਂ ਹੁਣ ਮੰਨ ਲਓ ਜੰਗਲਾਂ ਦੇ ਵਿੱਚ ਇਹ ਤੇਲ ਲਾਈਏ ਤਾਂ ਆਪਾਂ ਜਿਹੜੇ ਮੱਛਰ ਹੈਗੇ ਇਹਦੇ ਕੋਲੇ ਨਹੀਂ ਆਉਂਦੇ ਹੈਗੇ, ਇਹ ਵੀ ਦੇਖਿਆ ਗਿਆ ਹੈਗਾ। ਇੱਕ ਜਿਸ ਤਰ੍ਹਾਂ ਮਤਲਬ ਕਹਿਣ ਦਾ ਸਾਡੇ ਫਰਮਾਹ ਦੀ ਲੱਕੜ ਨੂੰ ਮਚਾ ਕੇ ਮਤਲਬ ਕਹਿਣ ਦਾ ਜੇ ਕਿਸੇ ਜ਼ਖਮ ਹੋ ਜੇ ਉੱਥੇ ਲਾਇਆ ਜਾਂਦਾ ਹੈਗਾ, ਸਾਡੇ ਪੰਜਾਬ ਦਾ ਦੇਸੀ ਰੁੱਖ ਹੈਗਾ। ਇਸ ਤਰ੍ਹਾਂ ਹੀ ਕੁਸਮ ਦੀ ਜਿਹੜੀ ਬਾਰਕ ਹੈਗੀ ਆ, ਬਾਰਕ ਨੂੰ ਮਤਲਬ ਕਹਿਣ ਦਾ ਲਾਹ ਕੇ ਛਿੱਲ ਨੂੰ, ਉਹਨੂੰ ਥੋੜ੍ਹਾ ਜਿਹਾ ਮਤਲਬ ਬਰਨ ਕਰਕੇ ਉਹਨੂੰ ਪਾਣੀ ਨਾਲ ਮਿਲਾ ਕੇ ਲੇਪ ਲਾਇਆ ਜਾਂਦਾ, ਤਾਂ ਇਹ ਜਿਹੜਾ ਜ਼ਖਮ ਹੈਗਾ ਇਹ ਆਦੀਵਾਸੀ ਲੋਕ ਇਹਨੂੰ ਭਰਨ ਵਾਸਤੇ ਵਰਤਦੇ ਹੈਗੇ ਆ। ਤਾਂ ਉਸ ਤੋਂ ਬਾਅਦ ਇਸ ਰੁੱਖ ਦੀ ਜਿਹੜੀ ਮਤਲਬ ਕਹਿੰਦਾ ਜਿਹੜੀ ਸਾਡੀ ਇਹਦੀ ਹੈਗੀ ਆ ਟ੍ਰੈਡੀਸ਼ਨਲ ਵੈਲਿਊਜ਼ ਹੈਗੀ, ਉਹ ਕਿਵੇਂ ਕਿਵੇਂ ਲੱਗਦੀਆਂ ਹੈਗੀਆਂ ਵੀ ਉਸ ਇਲਾਕੇ ਦੇ ਲੋਕ ਜਿਹੜੇ ਹੈਗੇ ਆ, ਮੱਧ ਪ੍ਰਦੇਸ਼ ਹੋ ਛੱਤੀਸਗੜ੍ਹ ਦੇ, ਉਹ ਇਲਾਕੇ ਦੇ ਲੋਕ ਇਹਦੇ ਹਲ ਬਣਾਉਂਦੇ ਆ ਲੱਕੜ ਦੇ। ਉਹ ਕਹਿੰਦੇ ਜਦੋਂ ਜਦੋਂ ਫਸਲ ਵਾਹੁਣੀ ਹੁੰਦੀ, ਜਦੋਂ ਜ਼ਮੀਨ ਨੂੰ ਵਾਹੁਣਾ ਹੁੰਦਾ, ਜਦੋਂ ਫਸਲ ਬੀਜਣ ਤੋਂ ਪਹਿਲਾਂ ਇਸ ਹਲ ਦੀ ਉਹ ਮਤਲਬ ਕਹਿੰਦਾ ਵਾਹੀ ਕਰਦੇ ਹਲ ਨਾਲ, ਕੁਸਮ ਦੇ ਲੱਕੜ ਨਾਲ ਬਣਾ ਕੇ। ਇਸ ਤੋਂ ਬਾਅਦ ਜਿਹੜੀ ਬਾਰਕ ਹੈਗੀ ਆ, ਜਿਹੜੀ ਛਿੱਲ ਹੈਗੀ, ਉਹ ਕੋਹੜ ਨੂੰ ਠੀਕ ਕਰਨ ਵਾਸਤੇ, ਸਕਿਨ ਡਿਜ਼ੀਜ਼ ਨੂੰ, ਅਲਸਰ ਨੂੰ, ਮਲੇਰੀਆ ਨੂੰ ਠੀਕ ਕਰਨ ਵਾਸਤੇ ਵਰਤੀ ਜਾਂਦੀ ਹੈ।
ਤੇ ਜਿਹੜਾ ਆਇਲ ਹੈਗਾ ਸੀ ਬੀਜਾਂ ਤੋਂ ਨਿਕਲਿਆ ਹੋਇਆ, ਉਹ ਵੀ ਵਰਤਿਆ ਜਾਂਦਾ। ਉਹਦੇ ਵਿੱਚ ਰਿਮਟ ਜੇ ਕਿਸੇ ਨੂੰ ਗਠੀਆ ਹੋ ਜੇ ਤਾਂ ਇਸ ਵਾਸਤੇ ਬਰਨ ਹੋ ਜਾਣ ਵਾਸਤੇ ਵਰਤਿਆ ਜਾਂਦਾ ਹੈਗਾ। ਤੇ ਫਰੂਟ ਦੀ ਜਿਹੜੀ ਵੈਲਿਊ ਜਿਵੇਂ ਦੱਸਿਆ ਹੈਗਾ, ਡਾਈਜੈਸਟਿਵ ਪ੍ਰੋਪਰਟੀਜ਼ ਹੈਗੀਆਂ, ਡਾਈਜੈਸਟ ਕਰਦਾ, ਹੈਲਪ ਕਰਦਾ ਹੈਗਾ। ਤਾਂ ਯੰਗ ਲੀਵ ਹੈਗਾ, ਜਿਵੇਂ ਦੱਸਿਆ ਵੀ ਰੈੱਡ ਕਲਰ ਭਾ ਮਾਰਦਾ ਬਹੁਤ ਜ਼ਬਰਦਸਤ, ਜਦੋਂ ਲੰਬੀ ਰੋਡ ਲੱਗੀ ਹੁੰਦੀ ਹੈ ਤੇ ਬਹੁਤ ਸੋਹਣਾ ਲੱਗਦਾ ਹੈਗਾ। ਤੇ ਜਿਹੜੇ ਆਦੀਵਾਸੀ ਲੋਕ ਹੈਗੇ ਆ, ਕੁਸਮ ਦੇ ਜਿਹੜੇ ਪੱਕੇ ਹੋਏ ਫਲ ਉਹਦੀ ਚਟਨੀ ਬਣਾਉਂਦੇ ਆ, ਉਸ ਨੂੰ ਮਤਲਬ ਕਹਿੰਦਾ ਕੁਸਮ ਲੇਠਾ ਕਰਕੇ ਇੱਕ ਸਬਜ਼ੀ ਬਣਾਉਂਦੇ ਆ, ਤਾਂ ਉਹ ਜਿਹੜੀ ਹੈਗੀ ਆ ਚੌਲਾਂ ਨਾਲ ਖਾਧੀ ਜਾਂਦੀ ਆ। ਇਹ ਜਿਹੜਾ ਫਰੂਟ ਵੀ ਕੰਜ਼ਿਊਮ ਕਰਦੇ ਆ ਤੇ ਆਇਲ ਦੀ ਵੀ ਮੈਡੀਸਨ ਗੁਣ ਹੈਗੇ ਆ। ਇਸ ਲਈ ਜਿਹੜਾ ਰੁੱਖ ਹੈਗਾ ਕੁਸਮ ਦਾ, ਤਾਂ ਮੇਰੇ ਹੱਥ 'ਚ ਵੀ ਇਹ ਰੁੱਖ ਹੈਗਾ ਕੁਸਮ ਦਾ, ਤੇ ਇਹ ਜਿਉਂ-ਜਿਉਂ ਇਹ ਜ਼ਮੀਨ 'ਚ ਲੱਗੂਗਾ ਲਾਲ ਪੱਤੇ ਕੱਢਣੇ ਸ਼ੁਰੂ ਕਰ ਦੂਗਾ। ਇਸ ਲਈ ਸਾਨੂੰ ਜਿਹੜਾ ਕੁਦਰਤੀ ਜਿਹੜਾ ਇਹ ਸਾਡਾ ਚੀਜ਼ ਹੈਗੀ ਆ, ਸਾਡੇ ਪੰਜਾਬੀ ਕੋਈ ਵੀ ਚੀਜ਼ ਰੁੱਖਾਂ ਤੋਂ ਬਣੀ ਨਹੀਂ ਵਰਤਦੇ। ਅਸੀਂ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਹੈਗੀਆਂ ਜਿੱਥੇ ਅਸੀਂ ਜ਼ਿਕਰ ਕੀਤਾ ਵੀ ਆਹ ਇਹਦੇ ਫੁੱਲ ਵਰਤੇ ਜਾਂਦੇ ਆ, ਇਹਦੇ ਫਲ ਵਰਤੇ ਜਾਂਦੇ ਆ। ਇਹਨਾਂ ਦੇ ਫਲਾਂ ਨੂੰ ਵੀ ਮਤਲਬ ਆਪਾਂ ਕੰਜ਼ਿਊਮ ਕਰ ਸਕਦੇ ਹਾਂ। ਸਾਡੀ ਜਿਹੜੀ ਬਾਰਾਦਰੀ ਗਾਰਡਨ ਪਟਿਆਲੇ ਦੀ ਹੈਗੀ, ਉੱਥੇ 100 ਸਾਲ ਪੁਰਾਣਾ ਕੁਸਮ ਦੇ ਰੁੱਖ ਖੜ੍ਹੇ ਹੈਗੇ ਆ। ਉੱਥੋਂ ਇੰਡੀਕੇਟ ਮਿਲਦਾ ਵੀ ਸਾਡੇ ਪੰਜਾਬ ਵਿੱਚ ਵੀ ਹੋ ਸਕਦਾ ਹੈਗਾ। ਚੰਡੀਗੜ੍ਹ 'ਚ ਵੀ ਬਹੁਤ ਪੁਰਾਣੇ ਰੁੱਖ ਖੜ੍ਹੇ ਆ। ਧੰਨਵਾਦ ਜੀ।